ਆਪਣੇ।
ਜਿਸ ਤਰ੍ਹਾਂ ਪਤਾ ਹੈ ਕਿ ਪੰਜਾਬ ਭਰ ਦੇ ਵਿੱਚ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਬਾਰਿਸ਼ ਪੈ ਰਹੀ ਹੈ, ਸਤਲੁਜ ਦੀ ਗੱਲ ਕਰ ਲਈਏ, ਚਾਹੇ ਰਾਵੀ ਦੀ, ਚਾਹੇ ਬਿਆਸ ਦੀ ਗੱਲ ਕਰ ਲਈਏ, ਸਾਰੇ ਦਰਿਆ ਜਿਹੜੀ ਅ, ਅ, ਪੂਰੇ ਭਰੇ ਹੋਏ ਨੇ ਔਰ ਜਿਹੜਾ ਉਹਨਾਂ ਦਾ ਪਾਣੀ ਓਵਰਫਲੋ ਹੋਣ ਕਾਰਨ ਜਿਹੜਾ ਪਿੰਡਾਂ ਦੇ ਵਿੱਚ ਵੜ ਚੁੱਕਾ। ਅਸੀਂ ਅੱਜ ਜਿਹੜਾ ਹਰੀਕੇ ਪੱਤਣ ਦੇ ਲਾਗੇ ਜਿਹੜਾ ਪਿੰਡ ਸਭਰਾਂ ਹੈਗਾ, ਉਹ ਕਾਫੀ ਜਿਹੜਾ ਦਰਿਆ ਦੇ ਏਰੀਏ ਦੇ ਵਿੱਚ ਕੁਝ ਘਰ ਹੈਗੇ ਨੇ। ਮੈਂ ਅ, ਗੁਰਪ੍ਰਸਾਦ ਨੂੰ ਕਹੂੰਗਾ ਕਿ ਜਿਹੜਾ ਦਿਖਾਇਆ ਜਾਵੇ ਪਿੱਛੋਂ ਜਿਹੜੇ ਘਰ ਜਿਹੜੇ ਬੈਠੇ ਨੇ ਦੂਰ ਤੱਕ, ਜਿਹੜੇ ਇਹ ਦਰਿਆ ਦੇ ਜਿਹੜਾ ਪੰਜ ਪੰਜ ਸੱਤ ਸੱਤ ਜਿਹੜਾ ਫੁੱਟ ਪਾਣੀ ਹੈ ਤੇ ਇੱਥੋਂ ਕਾਫੀ ਲੋਕ ਜਿਹੜਾ ਸਮੱਗਰੀ ਲੈ ਕੇ ਪਹੁੰਚ ਰਹੇ ਆ, ਚਾਹੇ ਉਹ ਚਾਰੇ ਦੀ ਗੱਲ ਕਰ ਲਈਏ, ਅ, ਚਾਹੇ ਰਾਸ਼ਨ ਦੀ ਗੱਲ ਕਰ ਲਈਏ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਏਰੀਏ ਦੇ ਲੋਕ ਆ ਜਿਹੜੇ ਉਹ ਇਹਨਾਂ ਲੋਕਾਂ ਤੱਕ ਜਿਹੜਾ ਹਰੇ ਚਾਰੇ ਦਾ ਔਰ ਖਾਣ ਪੀਣ ਦੀ ਜਿਹੜੀਆਂ ਵਸਤਾਂ ਲੈ ਕੇ ਪਹੁੰਚੇ ਆ। ਆਪਾਂ ਗੱਲਬਾਤ ਕਰਾਂਗੇ ਬਾਈ ਜੀ, ਕਿੱਥੋਂ ਪਹੁੰਚੇ ਆ? ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅ, ਕਿਹੜੀ ਜਗ੍ਹਾ ਤੋਂ ਪਹੁੰਚੇ ਬਾਈ ਜੀ ਆਪਾਂ?
ਅਸੀਂ ਬਾਈ ਜੀ ਕਾਲੇ ਕੇ ਪਿੰਡ ਤੋਂ ਆਏ ਆ, ਬਾਘਾ ਪੁਰਾਣਾ ਸ਼ਹਿਰ ਦੇ ਨਾਲ ਸਾਡਾ ਪਿੰਡ ਆ ਜੀ, ਜ਼ਿਲ੍ਹਾ ਸਾਡਾ ਮੋਗਾ ਜੀ।
ਜੀ। ਕੀ ਲੈ ਕੇ ਆਏ ਹੋ ਅੱਜ ਤੁਸੀਂ ਇੱਧਰ?
ਅਸੀਂ ਜੀ ਇੱਥੇ ਪੰਜ ਸੱਤ ਦਿਨ ਪਹਿਲਾਂ ਆਏ ਸੀਗੇ ਜੀ ਆਪਦੀਆਂ ਗੱਡੀਆਂ ਲੈ ਕੇ, ਸਿਰਫ ਪਤਾ ਕਰਨੀ ਵੀ ਇੱਥੇ ਕਿਸ ਚੀਜ਼ ਦੀ ਲੋੜ ਆ।
ਜੀ। ਓਕੇ, ਠੀਕ ਹੈ।
ਉਹਦੇ ਸਾਨੂੰ ਇਹਨਾਂ ਨੂੰ ਪੁੱਛਿਆ ਜੀ, ਆਂਦੇ ਖਾਣ ਵਾਲਾ ਰਾਸ਼ਨ ਸਾਡੇ ਕੋਲੇ ਬਹੁਤ ਹੈ ਜੀ, ਕੋਈ ਕਮੀ ਨਹੀਂ, ਪਰ ਸਾਡੇ ਕੋਲੇ ਜੀ ਪਸ਼ੂਆਂ ਦੇ ਚਾਰੇ ਬਾਰੇ ਕੋਈ ਹੱਲ ਕਰੋ, ਸਾਡੇ ਪਸ਼ੂ ਭੁੱਖੇ ਖੜੇ ਆ।
ਹੂੰ
ਫਿਰ ਅਸੀਂ ਅੱਜ ਜੀ ਸਾਰੇ ਪਿੰਡ ਦੇ ਉਪਰਾਲੇ ਨਾਲ, ਪਾਰਟੀ ਬਾਈ ਤੋਂ ਉੱਪਰ ਉੱਠ ਕੇ, ਸਾਰੇ ਐਨ ਆਰ I ਵੀਰ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਡੇਢ ਸੌ ਤਾਂ ਗੱਠ ਲੈ ਕੇ ਆਏ ਚਾਰ ਦੀ, ਇੱਕ ਸੌ ਵੀਹ ਗੱਟੇ ਹੀ ਲੈ ਕੇ ਆਏ ਚੋਕਰ ਦੇ ਤੇ ਤਿੰਨ ਵੱਡੇ ਟਰਾਲੇ ਅਸੀਂ ਲੈ ਕੇ ਆਏ ਹਾਂ ਤੂੜੀ ਦੇ, ਜੋ ਕਿ ਇੱਥੇ ਅਸੀਂ ਵੰਡ ਰਹੇ ਹਾਂ।
ਜੀ। ਤੂੜੀ ਦੇ,
ਇੱਥੇ ਬਹੁਤ ਵਧੀਆ ਬਾਈ ਹੁਣੀ ਦੱਸ ਰਹੇ ਆ, ਤਿੰਨਾਂ ਪਿੰਡਾਂ ਦਾ ਇੱਥੇ ਹੈਗਾ ਤੇ ਉਹ ਤਿੰਨਾਂ ਪਿੰਡਾਂ ਨੇ ਉਹਨੇ ਘਰ ਗਿਣ ਕੇ ਸਾਨੂੰ ਦੱਸ ਦਿੱਤੇ ਆ ਵੀ ਇਹ ਵੀ ਇੰਨੇ ਇੰਨਾ ਕਰਕੇ ਰਾਸ਼ਨ ਲਾ ਦਿਓ।
ਜਿਵੇਂ ਅ, ਪ- ਪਤਾ ਕਿਵੇਂ ਲੱਗੂ, ਜਿਵੇਂ ਉਹ ਘਰ ਜਿਹੜੇ ਵਿੱਚ ਬੈਠੇ ਆ?
ਹਾਂਜੀ।
ਕਈ ਵਾਰੀ ਇਦਾਂ ਵੀ ਹੁੰਦਾ, ਅਸੀਂ ਜਿਹੜੀ ਕਵਰੇਜ ਕਰਦੇ ਆ, ਸਾਨੂੰ ਕਈਆਂ ਪਿੰਡ ਤੋਂ ਇਹ ਵੀ ਪਤਾ ਲੱਗਾ ਕਿ ਜਿਹੜੇ ਕਈ ਲੋਕ ਇਦਾਂ ਦੇ ਹੁੰਦੇ ਆ ਜਿਹੜੇ ਇੱਥੇ ਬੰਨ੍ਹ ਤੇ ਆ ਕੇ ਖੜ ਜਾਂਦੇ ਨੇ, ਉਹ ਜਿਹੜੀ ਸਹੀ ਸਮੱਗਰੀ ਜਿੱਥੇ ਪਹੁੰਚਣੀ ਉੱਥੇ ਨਹੀਂ ਪਹੁੰਚਦੀ। ਫਿਰ ਕਿਵੇਂ ਵੈਰੀਫਾਈ ਕਰੋਗੇ ਜਿਹੜੇ ਉਹਨਾਂ ਲੋਕਾਂ ਤੱਕ ਪਹੁੰਚੇ?
ਇੱਥੇ ਬਾਈ ਜੀ ਸਰਪੰਚ ਸਾਹਿਬ ਹੈਗੇ ਆ ਸਾਡੇ ਕੋਲ, ਉਹਨੇ ਦੱਸ- ਦੱਸਿਆ ਵੀ ਸਾਡੇ ਬਾਈ ਪਿੰਡ ਆ, ਉਹਨਾਂ ਦੀ ਪੰਚ- ਪੰਚਾਇਤ ਦੇ ਬਾਈ ਪਿੰਡ, ਸੌਰੀ ਬਾਈ ਘਰ ਤੇ ਉਹਨਾਂ ਨੇ ਸਾਥੋਂ ਬਾਈ ਹੀ ਗੱਠਾਂ ਲਵਾਈਆਂ ਤੇ ਬਾਈ ਹੀ ਚੋਕਰ ਦੇ ਗੱਟੇ ਲਵਾਏ।
ਠੀਕ ਹੈ। ਹਾਂਜੀ। ਹੂੰ। ਬਾਈ ਘਰ ਆ, ਠੀਕ ਹੈ। ਅੱਛਾ। ਇੱਕ ਘਰ ਦੀ ਇੱਕ ਗੰਢ।
ਹਾਂਜੀ ਹਾਂਜੀ, ਵੀ ਤਾਂ ਕਿ ਸਾਰਿਆਂ ਨੂੰ ਆ ਹਾਂਜੀ, ਹਾਂਜੀ, ਹਾਂਜੀ।
ਇੱਕ ਹੀ ਚੋਕਰ ਦੀ ਉਹ। ਠੀਕ ਹੈ, ਠੀਕ ਹੈ, ਮਤਲਬ ਕਿ ਐਂ ਵੈਰੀਫਾਈ ਕੀਤਾ।
ਹਾਂਜੀ ਹਾਂਜੀ।
ਹਾਂ।
ਜੇ ਆਪਾਂ ਵੱਧ ਲਾਵਾਂਗੇ, ਗਾਂਹ ਵਾਲਿਆਂ ਨੂੰ
ਤਿੰਨੇ ਪਿੰਡਾਂ ਦੇ ਸਰਪੰਚ ਇੱਥੇ ਹਾਜ਼ਰ ਹੈ ਜੀ। ਉਹ ਆਂਦੇ ਵੀ ਅਸੀਂ ਆਪਦੀ ਜ਼ਿੰਮੇਵਾਰੀ ਤੇ ਲਵਾਵਾਂਗੇ ਤੇ ਕੋਈ ਅਸੀਂ ਕੋਈ ਨਜਾਇਜ਼ ਨਾ ਹੋਣ
ਮਤਲਬ ਕਿ ਉਹਨਾਂ ਤੋਂ ਵੈਰੀਫਾਈ ਕਰ ਲਿਆ ਕਿ ਇੰਨੇ ਘਰ ਉੱਥੇ ਹੈਗੇ, ਉਸ ਹਿਸਾਬ ਨਾਲ ਸਮੱਗਰੀ ਆਪਾਂ ਲਾ ਦਿੱਤੀ ਹੈ।
ਹਾਂਜੀ,
ਆਪੇ ਆਪਦੇ ਬੰਦੇ ਨੂੰ ਦੇ ਦੇਣਾ।
ਹਾਂ।
ਇਹਨਾਂ ਦੂਜੇ ਪਿੰਡਾਂ ਦੇ ਵੀ ਪੰਚਾਇਤਾਂ ਨਾਲ ਖੜੀਆਂ ਜੀ।
ਬਿਲਕੁਲ ਬਿਲਕੁਲ।
ਕੋਈ ਵੱਧ ਘੱਟ ਕਰੂਗਾ ਆਪੇ ਕਹਿਣ ਯੋਗ ਹਨਾ, ਆਪਾਂ ਤਾਂ ਜਿਵੇਂ ਕਹਿਣਗੇ ਉਹਨਾਂ ਦੇ ਹਿਸਾਬ ਨਾਲ ਚੱਲਣਾ।
ਹੂੰ, ਹੂੰ, ਬਿਲਕੁਲ। ਕਈਆਂ ਥਾਵਾਂ ਤੇ ਇਦਾਂ ਹੋਇਆ ਨਾ, ਸੰਘੇੜੇ ਪਿੰਡ ਦੀ ਗੱਲ ਕਰ ਲਈਏ, ਉਹ ਵਿਚਾਰੇ ਜਿਹੜੇ ਵਿੱਚ ਬੈਠੇ ਉਹ ਵਿੱਚ ਹੀ ਬੈਠੇ ਰਹਿ ਗਏ।
ਇਮਾਨਦਾਰੀ ਤੇ ਆਪਣਾ ਜੋ ਵੀ
ਅਸੀਂ ਵੀ ਵੀਰ ਜੀ ਤਾਂ ਹੀ ਲੈ ਕੇ ਆਏ ਆ ਵੀ ਆਪਦੇ ਆਪਦੇ ਹੱਥੀਂ ਵੰਡ ਕੇ, ਠੀਕ ਹੈ, ਕੋਸ਼ਿਸ਼ ਰਵੇ, ਮਨ ਨੂੰ ਤਸੱਲੀ ਹੋਵੇ ਵੀ ਭੁੱਖਿਆਂ ਦੇ, ਜਿੱਦਾਂ ਦੇ ਪਸ਼ੂ ਘਰ ਘਰੋਂ ਵੀ ਬੇਘਰ ਹੋ ਗਏ, ਪਸ਼ੂ ਬੰਨਾਂ ਤੇ ਬੰਨੇ ਹੋਏ ਆ, ਠੀਕ ਹੈ, ਉਹਨਾਂ ਕੋਲੇ ਤੂੜੀ ਵੀ ਖਰਾਬ ਹੋ ਗਈ ਮਗਰ, ਦਾਣਾ ਵੀ ਖਰਾਬ ਹੋ ਗਿਆ, ਪੱਠੇ ਹੋਣਗੇ, ਠੀਕ ਹੈ।
ਹੂੰ।
ਜਿਹੜੇ ਹਜੇ ਘਰੇ ਖੜੇ ਆ ਉਹਨਾਂ ਨੂੰ ਥੋੜਾ ਜਿਹਾ ਸੌਖਾ ਘਰੇ ਆਪਣਾ ਤੂੜੀ ਵੀ ਬਚੀ ਹੋਈ ਹੈ ਜੇ ਪਸ਼ੂ ਬਚੇ ਆ ਪਾਣੀ ਤੋਂ, ਹਨਾ।
ਬਚੀ ਹੋਈ ਹੈ।
ਵੀ ਸਾਡੀ ਕੋਸ਼ਿਸ਼ ਹੈ ਜਿਨ੍ਹਾਂ ਦਾ ਘਰ ਘੁਰ ਡਿੱਗ ਪਏ, ਹੈ ਨਹੀਂ ਪ੍ਰਬੰਧ, ਉਹਨਾਂ ਕੋਲੇ ਵੱਧ।
ਕਈਆਂ ਘਰਾਂ ਦਾ ਜਿਵੇਂ ਹੁਣ ਅੱਠ ਅੱਠ ਦਸ ਦਸ ਫੁੱਟ ਪਾਣੀ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਮੇਰੇ ਅਹ ਜਿਹੜਾ ਹੈਗਾ ਦਸ ਦਸ ਫੁੱਟ ਪਾਣੀ ਜਿਹੜਾ ਚੜ ਗਿਆ ਹੈਗਾ, ਉਹ ਕੁਝ ਘਰ ਜਿਹੜੇ ਉੱਪਰ ਬੈਠੇ ਆ, ਪਸ਼ੂ ਬਾਹਰ ਕੱਢਤੇ ਆ, ਕੁਝ ਅੰਦਰ ਵੀ ਹੈਗੇ ਨੇ, ਉਹਨਾਂ ਦੇ ਲਈ ਚਾਰੇ ਦੀ ਵੱਡੀ ਜਿਹੜੀ ਸਮੱਸਿਆ ਸੀ, ਤੁਸੀਂ ਦੇਖ ਕੇ ਗਏ ਹੋ ਪਹਿਲਾਂ।
ਹਾਂਜੀ। ਚਾਰੇ ਵਾਸਤੇ ਜਿਹੜੇ ਘਰ ਆ, ਸਰਪੰਚ ਸਾਹਿਬ ਨੇ ਇਹ ਕਿਹਾ ਵੀ ਪਸ਼ੂ ਸਾਡੇ ਘਰਾਂ 'ਚ ਹੀ ਆ, ਉਹਨਾਂ ਵਾਸਤੇ ਪਹੁੰਚਦਾ ਕਰਨਾ। ਜਿਹੜੇ ਬਾਈ ਇਕੱਠਾ ਲਾਈਆਂ ਨਾ, ਇਹ ਉਹਨਾਂ ਨੇ ਘਰੇ ਲਿਜਾਣੇ। ਬਾਕੀ ਗਾਂ ਜਿਵੇਂ ਬੰਨ ਤੇ ਬੈਠੇ ਮਿਲਣਗੇ, ਉਹਨਾਂ ਨੂੰ ਤੂੜੀ ਚੋਕਰ ਜੋ ਵੀ ਲੋੜ ਆ ਹਨਾ, ਉਹਨਾਂ ਨੂੰ ਵੱਧ ਲੋੜ ਆ।
ਜਿਵੇਂ ਹੁਣ ਸਰਪੰਚ ਸਾਹਿਬ
ਉਹਦਾ ਘਰ ਬਾਹਰ ਛੱਡ ਕੇ ਆ ਗਏ ਨਾ।
ਜਿਵੇਂ ਹੁਣ ਸਰਪੰਚ ਸਾਹਿਬ ਨੇ ਕਹਿਤਾ ਜੀ ਵੀ ਉੱਥੇ ਤੂੜੀ ਨਹੀਂ ਜਾਣੀ, ਵੀ ਸਾਡੇ ਪਿੰਡ ਤੂੜੀ ਦੀ ਨਹੀਂ ਲੋੜ, ਹੁਣ ਅਸੀਂ ਗਾਂ ਜਿਵੇਂ ਜਿਵੇਂ ਬੰਦੇ ਰੜੇ ਥਾਂ ਬੈਠੇ ਆ, ਤੂੜੀ ਫਿਰ ਉਹਨਾਂ ਨੂੰ ਆਪਦੇ ਹੱਥੀਂ ਵੰਡ ਕੇ ਜਾਵਾਂਗੇ।
ਉਸ ਸਮੱਗਰੀ ਉਨੀ ਉਨੀ ਤੁਸੀਂ ਲਾਉਂਦੇ ਜਾਓ।
ਹਾਂਜੀ ਹਾਂਜੀ ਹਾਂਜੀ।
ਸਾਰੇ ਪਿੰਡ ਕਾਲੇ ਕੇ ਤੋਂ?
ਸਾਰੇ ਪਿੰਡ ਕਾਲੇ।
ਸਮਾਨ ਤਾਂ ਅਸੀਂ, ਹਾਂਜੀ।
ਅੱਛਾ, ਇੱਥੇ ਲੋਕਲ ਵਾਲਾ ਬੰਦਾ ਹਜੇ ਕੋਈ
ਹਾਂਜੀ, ਅਗਲੇ ਹਫਤੇ ਫੇਰ ਆਉਣਾ। ਸਾਡੇ ਚਾਰ ਦੇ ਟਰਾਲੇ ਲੱਦੇ ਖੜੇ ਆ ਹੋਰ ਵੀ।
ਅੱਛਾ, ਚਾਰ ਦੇ।
ਅਸੀਂ ਕਹਿੰਦੇ ਥੋੜੇ ਥੋੜੇ ਫਾਸਲੇ ਲਾਏ।
ਇਦੋਂ ਜ਼ਿਆਦਾ ਸਮੱਗਰੀ ਸਾਡੇ ਘਰੇ ਪਈ ਆ ਤਿਆਰ ਹੋਰ।
ਅਸੀਂ ਦਸਾਂ ਦਿਨਾਂ ਫੇਰ ਆਵਾਂਗੇ।
ਅਸੀਂ ਹੋ ਸਕਦਾ ਅਗਲੇ ਐਤਵਾਰ ਆਈਏ।
ਕਰ ਰਹੇ ਹੋ ਜਾਂ ਬਾਹਰੋਂ ਆਏ?
ਪਿੰਡ ਲੈਵਲ ਤੇ ਆ ਜੀ।
ਬੱਚੇ ਵੀ ਬਾਹਰ ਗਏ ਉਹਨਾਂ ਨੇ।
ਇੱਕ ਸਾਡੀਆਂ ਦੋ ਟਰਾਲੀਆਂ ਤੁਰੀਆਂ ਹੋਈਆਂ ਜੀ ਰਾਸ਼ਨ ਵਾਸਤੇ, ਪਿੰਡ ਚੋਂ ਜਿਹੜਾ ਖੰਡ, ਚਾਹ, ਗੁੜ, ਠੀਕ ਹੈ, ਵੀ ਜਿਹੜੇ ਘਰਾਂ 'ਚ ਪਹੁੰਚਦਾ ਕਰਨਾ, ਜਿੰਨਾ ਘਰਾਂ 'ਚ।
ਉਹ
ਉਹ ਸਮੱਗਰੀ ਫਿਰ ਵੈਰੀਫਾਈ ਕਰਦੇ ਹੋ ਜਿੱਥੇ ਚਾਹੀਦੀ ਹੋਈ?
ਹਾਂਜੀ, ਉਹ ਗਏ ਵੇ ਆ ਜੀ।
ਅੱਛਾ, ਉਧਰ ਗਏ ਆ।
ਵੀਹ ਪੱਚੀ ਮੁੰਡੇ ਸਾਡੇ ਨੌਜਵਾਨ ਉਹਨਾਂ ਦੇ ਗਏ ਦੋ ਟਰਾਲੀਆਂ ਲੈ ਕੇ।
ਅੱਛਾ, ਉਧਰ ਗਏ।
ਅਸੀਂ ਇੱਧਰ ਬੰਨ ਦੇ
ਪਾਣੀ ਆ ਉਹਨਾਂ ਕੋਲੇ ਜੀ, ਹੋਰ ਰਾਸ਼ਨ ਸਾਰਾ ਖਾਣ ਆਟਾ ਹੋ ਗਿਆ, ਖੰਡ ਹੋ ਗਈ, ਦਾਲਾਂ ਹੋ ਗਈਆਂ, ਲੂਣ ਮਿਰਚ ਮਸਾਲਾ, ਪਾਣੀ, ਫਿਰ ਆਮ ਜਿਹੜੀਆਂ ਆਪਣੇ ਘਰਾਂ 'ਚ
ਸਾਰਾ ਰਾਸ਼ਨ ਆ ਜੀ।
ਡੇਲੀ ਰੂਟੀਨ ਦੀ ਵਸਤਾਂ ਜੀ।
ਵਗੈਰਾ ਸਭ ਕੁਝ ਲੈ ਕੇ ਗਏ ਆ ਉਹ।
ਲੈ ਕੇ ਗਏ ਆ। ਸੋ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਬਾਈ ਜੀ ਹੁਣੀ ਕਾਲੇ ਕੇ ਪਿੰਡ ਤੋਂ ਆਏ ਆ, ਬਾਘੇ ਪੁਰਾਣੇ ਦਾ ਜਿਹੜਾ ਪਿੰਡ ਆ, ਕਾਲੇ ਕੇ ਮੋਗੇ ਜ਼ਿਲ੍ਹੇ ਦਾ ਪਿੰਡ ਆ। ਸੋ ਵੱਡੀ ਜਿਹੜੀ ਇਹਨਾਂ ਦੀ ਸੇਵਾ ਹੈਗੀ ਆ ਆਪਣੇ ਪਿੰਡ ਦੇ ਨਾਲ ਤੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ, ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਆ ਉੱਥੇ ਉਹ ਚੀਜ਼ ਪਹੁੰਚ ਜਾਵੇ ਤਾਂ ਉਸ ਤੋਂ ਵੱਡਾ ਪੁੰਨ ਨਹੀਂ ਹੁੰਦਾ। ਸੋ ਅਸੀਂ ਵੀ ਅਪੀਲ ਕਰਦੇ ਕਿ ਜਿੰਨੇ ਵੀ ਲੋਕ ਜਿਹੜੇ ਬੰਨ ਦੇ ਉੱਪਰ ਖੜੇ ਨੇ, ਉਹ ਜਿਹੜੀ ਸਹੀ ਸਮੱਗਰੀ ਆ ਉਹਨਾਂ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ ਜਿਨ੍ਹਾਂ ਨੂੰ ਉਹਦੀ ਲੋੜ ਆ। ਜਿਵੇਂ ਚਾਰੇ ਦੀ ਗੱਲ ਹੋ ਗਈ ਹੈ ਨਾ, ਤੂੜੀ ਦੀ ਗੱਲ ਹੋ ਗਈ, ਕਾਫੀ ਬਾਈ ਜੀ ਨੇ ਕਿਹਾ ਪਹਿਲਾਂ ਅਸੀਂ ਦੇਖ ਕੇ ਗਏ, ਫਿਰ ਉੱਥੇ ਉਹ ਚੀਜ਼ ਦੀ ਜਿਹੜੀ ਜ਼ਰੂਰਤ ਆ ਉਹ ਪੂਰੀ ਕੀਤੀ ਆ। ਸੋ ਇਸ ਤਰ੍ਹਾਂ ਜਿਹੜਾ ਪਿੰਡ ਵਾਸੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਘਰ ਅੰਦਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਬਾਈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਸਿੰਘ।
ਕਿਹੜਾ ਪਿੰਡ ਆਪਣਾ?
ਬਸਤੀ ਗਰੀਬ ਸਿੰਘ।
ਇਹ ਸਭਰਾਂ ਦੇ ਵਿੱਚ ਪੈਂਦੀ ਹੈ?
ਫਤਿਹਗੜ੍ਹ ਸਭਰਾ।
ਇੱਕ ਪੈਂਦੀ ਆਹ ਘਰ ਜਿਹੜੇ ਆਪਣੇ ਬੈਠੇ ਨੇ?
ਇਹ ਸਾਰੇ ਆਪਣੀ ਮੇਰੀ ਪੰਚਾਇਤ 'ਚ ਹੀ ਹੈ ਬਸਤੀ ਗਰੀਬ ਸਿੰਘ।
ਆਪਣੀ ਨੇ?
ਹਾਂਜੀ।
ਕਿੰਨੇ ਘਰ ਆਪਣੇ ਅੰਦਰ ਨੇ?
ਉਣੰਜਾ ਘਰ ਆ ਜੀ ਬਸਤੀ ਗਰੀਬ ਸਿੰਘ।
ਉਣੰਜਾ ਘਰ।
ਹਾਂਜੀ।
ਸਾਰੇ ਪਾਣੀ ਦੀ ਮਾਰ ਹੇਠ ਹੀ ਹੈ?
ਸਾਰੇ ਪਾਣੀ ਦੀ ਮਾਰ ਹੇਠ ਹੈ ਜੀ। ਝੋਨੇ ਫਸਲਾਂ ਵੀ ਬਰਬਾਦ ਹੋਈਆਂ ਹੋਈਆਂ, ਪਸ਼ੂਆਂ ਦਾ ਵੀ ਚਾਰਾ ਚੂਰਾ ਜਿਹੜਾ ਹੈਗਾ ਸੀਗਾ, ਪੱਠੇ ਵੀ ਖਰਾਬ ਹੋ ਗਏ, ਤੂੜੀਆਂ ਵਗੈਰਾ ਵੀ ਰੁੜ ਗਈਆਂ ਹੋਈਆਂ ਲੋਕਾਂ ਦੀਆਂ।
ਸਾਰਾ ਖਰਾਬ ਹੋ ਗਿਆ।
ਹਾਂਜੀ।
ਤੇ ਹੁਣ ਜਿਹੜਾ ਅੰਦਰਲੇ ਪਾਸੇ ਲੋਕ ਹੈਗੇ ਨੇ ਵਿੱਚ ਜਾਂ ਕਿੱਦਾਂ?
ਲੋਕ ਹੈਗੇ ਆ ਜੀ ਵਿੱਚ।
ਲੋਕ ਹੈਗੇ ਆ।
ਹਾਂਜੀ।
ਉਹ ਫਿਰ ਕਿੱਦਾਂ?
ਉਹਨਾਂ ਨੂੰ ਸਮਾਨ ਸੱਦ ਕੇ ਇੱਥੇ ਜਾਣ, ਅਸੀਂ ਬੇੜੀ ਤੇ ਜਾਂ ਕਿਸੇ ਤਰੀਕੇ ਨਾਲ ਪਹੁੰਚਾਉਂਦੇ ਪਏ ਹਾਂ। ਹਾਂਜੀ।
ਠੀਕ ਹੈ, ਬੇੜੀ ਰਾਹੀਂ ਜਿਹੜਾ ਸਮਾਨ ਇੱਥੇ ਜਿਹੜੇ ਸਮੱਗਰੀ ਪਹੁੰਚਾਉਂਦੇ?
ਪਹੁੰਚ ਗਏ, ਹਾਂਜੀ।
ਠੀਕ ਹੈ, ਠੀਕ ਹੈ। ਕੋਈ ਸਰਕਾਰ ਦਾ ਕੋਈ ਨੁਮਾਇੰਦਾ ਜਾਂ ਹੋਰ ਕੋਈ?
ਸਰਕਾਰ ਦੇ ਨੁਮਾਇੰਦੇ ਵੀ ਪਹੁੰਚਦੇ ਪਏ ਆ ਜੀ। ਪਹਿਲਾਂ ਰਾਸ਼ਨ ਉਹਨਾਂ ਬਥੇਰਾ ਪ੍ਰੋਵਾਈਡ ਕਰਾਇਆ ਸੀ ਸਾਨੂੰ, ਚੋਕਰ ਵਗੈਰਾ ਵੀ ਆਇਆ, ਖਲ ਵੀ ਆਈ ਸੀ ਤੇ ਪਾਣੀ ਦੀਆਂ ਪੇਟੀਆਂ ਵੀ ਆਈਆਂ ਸੀ। ਤਹਿਸੀਲਦਾਰ ਸਾਹਿਬ ਦੀ ਪੱਕੀ ਡਿਊਟੀ ਲੱਗੀ ਹੋਈ ਹੈ ਇੱਥੇ, ਨਾਇਬ ਸਾਹਿਬ ਬੈਠੇ ਹੋਏ। ਬਾਕੀ ਸੰਸਥਾ ਵੀ ਕਾਫੀ ਯੋਗਦਾਨ ਦੇ ਰਹੀਆਂ। ਹਾਂਜੀ।
ਸੋ ਅੱਜ ਆਪਾਂ ਨੂੰ ਜਿਹੜਾ ਰਾਜਨੀਤੀ ਤੋਂ ਪਰੇ ਹੋ ਕੇ ਜਿਹੜੀ ਗੱਲ ਕਰਨ ਦੀ ਜ਼ਰੂਰਤ ਹੈਗੀ ਆ।
ਅ, ਅੱਜ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ, ਚਾਹੇ ਉਹ ਸਰਕਾਰ ਦਾ ਨੁਮਾਇੰਦਾ ਹੋਵੇ, ਚਾਹੇ ਆਮ ਲੋਕ ਆ, ਚਾਹੇ ਉਹ ਐਨ ਆਰ I ਆ, ਸਾਰੇ ਲੋਕਾਂ ਨੂੰ ਆਪਾਂ ਇਹਨਾਂ ਹੜ੍ਹ ਪੀੜਤ ਜਿਹੜੇ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਮਦਦ ਦੀ ਜ਼ਰੂਰਤ ਹੈ। ਸੋ ਅ, ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਹਾਂਜੀ, ਗੁਰਨਾਮ ਸਿੰਘ।
ਅ, ਕਿਹੜੇ ਪਿੰਡ ਜੀ?
ਕਾਲੇ ਕੇ ਜੀ।
ਕਾਲੇ ਕੇ। ਜਿਵੇਂ ਤੁਸੀਂ ਵੀ ਅੱਜ ਲੈ ਕੇ ਪਹੁੰਚੇ ਹੋ ਸਮੱਗਰੀ ਇੱਥੇ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀ ਮਦਦ ਦੀ ਹੋਰ ਜ਼ਰੂਰਤ ਹੈ?
ਹਾਂਜੀ। ਅਸੀਂ ਜੋ ਵੀ ਆ ਆਪਦੇ ਤੌਰ ਤੇ ਮਤਲਬ ਸਰਪੰਚਾਂ ਨੂੰ ਮਿਲੇ ਆ ਤੇ ਜਿਵੇਂ ਜਿਵੇਂ ਉਹਨਾਂ ਨੇ ਸਾਨੂੰ ਦੱਸਿਆ, ਅਸੀਂ ਉਵੇਂ ਉਵੇਂ ਉਹਨਾਂ ਦੀ ਵੰਡ ਕਰਕੇ ਉਹਨਾਂ ਨੂੰ ਸਪੁਰਦ ਕਰਦੇ ਹਾਂ।
ਪਹਿਲਾਂ ਵੈਰੀਫਾਈ ਕੀਤਾ ਤੁਸੀਂ?
ਹਾਂਜੀ।
ਪਹਿਲਾਂ ਚੱਕਰ ਲਾ ਕੇ ਗਏ।
ਚੱਕਰ ਲਾਇਆ, ਹੂੰ, ਠੀਕ ਹੈ।
ਅਸੀਂ ਉਸ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਸਮੱਗਰੀ ਉਹ ਮੰਗਦੇ ਆ, ਅਸੀਂ ਦੇ ਦਿੰਦੇ ਹਾਂ।
ਉਹ ਨਹੀਂ
ਇੱਥੇ ਸਾਨੂੰ ਲੱਗਿਆ ਜਿਹੜੀ ਚੀਜ਼ ਦੀ ਸਾਨੂੰ ਲੱਗਿਆ, ਇਹਨਾਂ ਲੋਕਾਂ ਨੇ ਮੰਗ ਕੀਤੀ।
ਹਾਂਜੀ।
ਹੁਣ ਰਾਸ਼ਨ ਦਾ ਸੀਗਾ, ਇਹ ਕਹਿੰਦੇ ਵੀ ਰਾਸ਼ਨ ਸਾਡੇ ਕੋਲੇ ਬਹੁਤ ਆ, ਜਿੱਦੇ ਅਸੀਂ ਪਹਿਲੇ ਦਿਨ ਆਏ ਪੰਜ ਦਿਨ ਪਹਿਲਾਂ, ਇਹ ਕਹਿੰਦੇ ਵੀ ਸਾਨੂੰ ਚਾਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਉਹ ਫਿਰ ਅਸੀਂ ਤਾਂ ਹੀ ਅੱਜ ਕਰਕੇ ਚਾਰਾ ਚਾਰਾ, ਇਕੱਲਾ ਚਾਰਾ ਹੀ ਲੈ ਕੇ ਆਏ ਆ, ਫੀਡ ਲੈ ਕੇ ਆਏ ਆ ਤੇ ਚਾਰਾ ਤੇ ਤੂੜੀ ਹੈ।
ਚਾਰਾ ਹੀ ਲੈ ਕੇ ਆਏ। ਜ਼ਿਆਦਾ main ਜਿਹੜੀ ਜ਼ਰੂਰਤ ਵੀ ਚਾਰੇ ਦੀ ਸੀਗੀ। ਹਾਂਜੀ।
ਇਹਨਾਂ ਲੋਕਾਂ ਨੇ ਜੋ ਮੰਗ ਕੀਤੀ ਸੀਗੀ ਸਾਨੂੰ, ਉਹ ਅਸੀਂ ਪਹਿਲਾਂ ਆਏ ਸੀ ਜਿੱਦੇ, ਉਹ ਉਹੀ ਅਸੀਂ ਚੀਜ਼ ਲੈ ਕੇ ਆਏ ਹਾਂ।
ਬਿਲਕੁਲ।
ਜੇ ਰਾਸ਼ਨ ਦੀ ਮੰਗ ਅੱਗੇ ਤੋਂ ਹੁਣ ਉਹ ਕਰਨਗੇ ਤਾਂ ਅਸੀਂ ਆਵਾਂਗੇ, ਨਹੀਂ ਅਸੀਂ ਜਿਹੜੀ ਹੁਣ ਇਹ ਅੱਜ ਕੋਈ ਮੰਗ ਦੱਸਣਗੇ ਸਾਨੂੰ, ਅਸੀਂ ਉਹ ਰਾਸ਼ਨ ਅ, ਪੰਜਾਂ ਸੱਤਾਂ ਦਿਨਾਂ ਤੱਕ ਫਿਰ ਦੁਬਾਰਾ ਦੁਬਾਰਾ ਫਿਰ ਲੈ ਕੇ ਆਵਾਂਗੇ।
ਬਹੁਤ ਜ਼ਿਆਦਾ ਨਹੀਂ ਕਿ ਆਪਾਂ ਨੂੰ ਇਹ ਪਾਣੀ ਪਤਾ ਨਹੀਂ ਲਗਾਤਾਰ ਚੱਲਦਾ ਹੀ ਰਹਿੰਦਾ ਮਹੀਨਾ ਮਹੀਨਾ। ਅੱਗੇ ਵੀ ਤੇਈ ਦੇ ਹਾਂਜੀ, ਮੇਰਾ ਪਿੰਡ ਰਾਈਸ ਭਰਾ ਅੱਗੇ ਘਰ ਵਿੱਚ।
ਇਹ ਆਪਣਾ ਇੱਧਰਲਾ ਪਿੰਡ ਆ? ਆਹ ਪਿੰਡ। ਅੱਛਾ, ਅੱਛਾ।
ਮੇਰਾ ਪਿਛਲੀ ਵਾਰੀ ਤੇਈ ਦੇ ਵਿੱਚ ਵੀ ਢਹਿ ਗਿਆ ਸੀ, ਐ ਤੇ ਫਿਰ ਢਾਹ ਲੱਗੀ ਹੋਈ ਆ।
ਅੱਛਾ।
ਹਾਂਜੀ, ਤੇ ਬਾਕੀ ਸਮਾਨ ਸਾਰਾ ਮਿਲਦਾ ਜੀ, ਪੂਰਾ ਪ੍ਰਾਈਵੇਟ ਹੁੰਦਾ ਵਾ।
ਹੂੰ।
ਤੇ ਪਰ ਇੰਨਾ ਵੀ ਜਦੋਂ ਹੁਣ ਇਹ ਨਹੀਂ ਵੀ ਅੱਜ ਹੀ ਲੋੜ ਆ, ਇਹ ਮਹੀਨਾ ਡੇਢ ਮਹੀਨਾ ਪਤਾ ਨਹੀਂ ਕਿੰਨਾ ਚਿਰ ਟਾਈਮ ਚੱਲਣਾ ਪਾਣੀ।
ਇਹ ਤਾਂ ਹੈ ਵੀ ਜੇ ਅੱਜ ਪਾਣੀ ਥੱਲੇ ਉਤਰ ਵੀ ਜਾਂਦਾ ਤਾਂ ਤਾਂ ਵੀ ਮਾਰ ਹੇਠ ਹੀ ਹੈ, ਕਿਉਂਕਿ ਸਾਰਾ ਕੁਝ ਤਾਂ ਤਬਾਹ ਹੋ ਗਿਆ।
ਮਾਰ- ਹਾਂਜੀ, ਤਬਾਹ ਹੋਇਆ ਪਿਆ ਜੀ।
ਨਹੀਂ ਕੋਈ ਨੀ, ਅਸੀਂ ਵੀ ਕੋਈ ਅੱਜ ਨਹੀਂ ਆਏ, ਨਹੀਂ ਵੀ ਅਸੀਂ ਅੱਜ ਆ ਗਏ ਹਾਂ, ਕੋਈ ਖਾਨਾ ਪੂਰਤੀ ਨਹੀਂ ਅਸੀਂ ਕਰਕੇ ਚੱਲੇ ਗਏ। ਅਸੀਂ ਗਾਂਹ ਅੱਗੇ ਵੀ ਜੋ ਇਹਨਾਂ ਨੂੰ ਲੋੜ ਹੋਊਗੀ ਤਾਂ ਉਹ ਗਾਂਹ ਅੱਗੇ ਜਿਵੇਂ ਹੁਣ ਝੋਨਾ ਝਾਨੇ ਵਾਹਣ ਖਰਾਬ ਹੋ ਗਿਆ, ਜਿੱਥੇ ਰੇਤਾ ਆ ਕੇ ਰੁਕ ਜੂਗਾ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਆਪਣੇ ਉਧਰੋਂ ਟਰੈਕਟਰ ਲਿਆ ਕੇ, ਤੇਲ ਵੀ ਆਪਦਾ ਲਿਆ ਕੇ ਇਹਨਾਂ ਦੇ ਵਾਹਣ ਵੀ ਪੱਧਰ ਕਰਕੇ ਜਾਣ ਦੀ ਕੋਸ਼ਿਸ਼ ਕਰਾਂਗੇ।
ਹਾਂ। ਬਹੁਤ ਵੱਡੀ ਸੇਵਾ, ਬਹੁਤ
ਜਿੰਨਾ ਕੁ ਸਾਡੇ ਕੋਲ ਹੋਇਆ ਅਸੀਂ ਆਪਦਾ ਉਨੀ ਕੋਸ਼ਿਸ਼ ਜ਼ਰੂਰ ਕਰਾਂਗੇ।
ਬਹੁਤ ਵੱਡੀ ਸੇਵਾ।
ਹਾਂਜੀ।
ਸੋ ਬਹੁਤ ਵੱਡੀ ਸੇਵਾ, ਜਿਸ ਤਰ੍ਹਾਂ ਬਾਈ ਜੀ ਨੇ ਕਿਹਾ ਕਿ ਜੇਕਰ ਅ, ਬਾਅਦ ਦੇ ਵਿੱਚ ਵੀ ਇਹਨਾਂ ਨੂੰ ਲੋੜ ਪੈਂਦੀ ਹੈ ਇਸ ਏਰੀਏ ਦੇ ਲੋਕਾਂ ਨੂੰ, ਤਾਂ ਅਸੀਂ ਆਪਣੇ ਟਰੈਕਟਰ ਲਿਆ ਕੇ ਉਹ ਮ- ਇਹਨਾਂ ਨੂੰ ਜਿਹੜੀ ਪੈਲੀ ਵੀ ਵਾਹਣ ਵੀ ਵਾਹੀ ਜੋ ਕਰਕੇ ਦੇਣਗੇ। ਸੋ ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਜੋ।